ਦੇਖੋ ਸਾਡੇ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਨੇ ਸਾਡੇ ਟ੍ਰੈਫਿਕ ਸਟਾਪ ਨੂੰ ਸ਼ਹਿਰ ਦੇ ਵਿੱਚ ਟ੍ਰੈਫਿਕ ਦਾ ਫਲੋ ਮੇਨਟੇਨ ਕਰਨ ਸੰਬੰਧੀ ਵਿਸ਼ੇਸ਼ ਤੌਰ ਤੇ ਹਦਾਇਤਾਂ ਦਿੱਤੀਆਂ ਇਸੇ ਲੜੀ ਦੇ ਵਿੱਚ ਹੀ ਆਮ ਜਿਹੜੀ ਪਬਲਿਕ ਆ ਇਸ ਵੱਲੋਂ ਸ਼ਿਕਾਇਤ ਵੀ ਕੀਤੀ ਜਾਂਦੀ ਆ ਵੀ ਬੁਲਟ ਮੋਟਰਸਾਈਕਲ ਚਾਲਕ ਜਿਹੜੇ ਸ਼ਹਿਰ ਦੇ ਵਿੱਚ ਉਹਨਾਂ ਨੇ ਮੋਡੀਫਾਈਡ ਸਲੈਂਸਰ ਬੁਲਟ ਮੋਟਰਸਾਈਕਲ ਤੇ ਲਵਾ ਕੇ ਉਹ ਅਕਸਰ ਪੜਾ ਕੇ ਵਜਾਉਂਦੇ ਦੇਖੇ ਗਏ ਆ ਤੇ ਅਸੀਂ ਇਸ ਦੇ ਵਰਕਲਪ ਇੱਕ ਮਹੱਤਮ ਛੇੜੀ ਹੋਈ ਆ ਜਿਸ ਦੇ ਅਧੀਨ ਅਸੀਂ ਕੱਲ ਵੀ ਇੱਥੇ ਨਾਕਾਬੰਦੀ ਕਰਕੇ ਤਿੰਨ ਬੁਲਟ ਮੋਟਰਸਾਈਕਲਾਂ ਦੇ ਜਿਹੜੇ ਜਹੇ ਹਾਰਨ ਉਤਰvare ਸੀ ਤੇ ਇਸ ਤੋਂ ਪਹਿਲਾਂ ਅਸੀਂ ਜਿਹੜੇ ਜਿੰਨੇ ਵੀ ਜਿਹੜੇ ਮੋਟਰਸਾਈਕਲ ਬੁਲਟ ਦੇ ਮੋਟਰਸਾਈਕਲ ਚਾਲਕ ਜਿਨ੍ਹਾਂ ਨੇ ਮੋਡੀਫਾਈਡ ਸਲੈਂਸਰ ਲਗਾ ਕੇ ਪਟਾਕੇ ਬਜਾ ਰਹੇ ਸੀ ਉਹਨਾਂ ਦੇ ਅਸੀਂ ਮੋਟਰ ਵੀਕ ਕਲੈਕਟਰ ਅਧੀਨ ਚਲਾਨ ਕੱਟੇ ਸੀ ਤੇ ਇਹਨਾਂ ਦੇ ਸਲੈਂਸਰ ਉਤਾਰੇ ਸੀ ਇਹਦੇ ਸਬੰਧੀ ਅੱਜ ਅਸੀਂ ਇਹਨਾਂ ਨੂੰ ਡਸਟਰਾਇਡ ਕਰਾਇਆ ਗਿਆ ਇਸ ਤੋਂ ਅਸੀਂ ਇਹ ਸ਼ਦੇਸ਼ ਦੇਣਾ ਚਾਹੁੰਦੇ ਆਂ ਵੀ ਜਿਹੜੇ ਬੁਲਟ ਮੋਟਰਸਾਈਕਲ ਚਾਲਕ ਆ ਉਹ ਜਿਹੜੇ ਬੇਸ਼ੱਕ ਆਪਣੇ ਸ਼ੌਂਕ ਨਾਲ ਬੁਲਟ ਮੋਟਰਸਾਈਕਲ ਚਲਾਉਣ ਜ਼ਰੂਰ ਪਰ ਆਪਣੇ ਬੁਲਟ ਮੋਟਰਸਾਈਕਲਾਂ ਉੱਤੇ ਜਿਹੜੇ ਮੋਡੀਫਾਈਡ ਸਲੈਂਸਰ ਆ ਜਿਹਦੇ ਵਿੱਚੋਂ ਪਟਾਕਿਆਂ ਦੀ ਬੜੀ ਜ਼ਬਰਦਸਤ ਪਟਾਕਿਆਂ ਦੀ ਆਵਾਜ਼ ਆਉਂਦੀ ਆ ਇਸ ਤੋਂ ਬਾਅਦ ਆ ਜਾਣ ਤੇ ਅਸੀਂ ਇਸੇ ਮਹਿਮਦੀ ਨਹੀਂ ਇਹਨਾਂ ਦੇ ਜਿੰਨੇ ਤੇ ਵੀ ਸਾਨੂੰ ਕੋਈ ਚਾਲਕ ਇਹ ਹੈ ਸਲੈਂਸਰ ਦੇ ਨਾਲ ਸਾਨੂੰ ਮੌਕੇ ਤੇ ਕਾਬੂ ਆ ਗਿਆ ਨਾਲੇ ਉਹਨਾਂ ਦਾ ਮੋਟਰ ਵੀ ਕਲੈਕਟਰ ਦੀ ਚਲਾਨ ਵੀ ਕਰਾਂਗੇ ਉਹ ਤਾਰਾਂਗੇ ਵੀ ਤੇ ਇਹਨਾਂ ਨੂੰ ਇਸ ਤਰ੍ਹਾਂ ਹੀ ਡਿਸਟਰਾਇ ਕਰਾਂਗੇ ਇਹਦਾ ਇਹ ਆਉਣ ਹੀ ਲੱਗਾ ਡਿਊਟੀ ਸਾਹਿਬ ਕਿ ਜਿਹੜੇ ਦੁਕਾਨਦਾਰ ਨੇ ਵੇਚਦੇ ਤਾਂ ਉਹਨੇ ਇਹ ਕੋਈ ਜਿਹੜਾ ਬੁਲਟ ਮੋਟਰਸਾਈਕਲ ਵਾਲਾ ਕੋਈ ਇਹ ਤਾਂ ਹੈ ਨਹੀਂਗਾ ਵੀ ਪਾਕਿਸਤਾਨ ਤੋਂ ਲੈ ਕੇ ਆਉਂਦਾ ਜਿੰਨੇ ਮਿਲਦੇ ਨੇ ਦੁਕਾਨਾਂ ਦੇ ਉੱਤੇ ਨੇ ਤੇ ਦੁਕਾਨਦਾਰਾਂ ਨੂੰ ਕਿਉਂ ਨਹੀਂ ਤੁਸੀਂ ਰੋਕਦੇ ਕਿ ਜਿਹੜੇ 5-500 700 ਰੁਪਏ ਦੇ ਇਹ ਖਾਲੀ ਟੈਂਕੀਆਂ ਤੇ ਜਾਂਦੇ ਨੇ ਲੋਕ ਲਈ ਜਾਂਦੇ ਨੇ ਅਸੀਂ ਜਿਹੜੇ ਕੱਲ ਅਸੀਂ ਤਿੰਨ ਵਿਅਕਤੀਆਂ ਜਿਹੜੇ ਅਸੀਂ ਜਿਨ੍ਹਾਂ ਦੇ ਚਲਾਨ ਕੱਟਿਆ ਉਹਨਾਂ ਤੋਂ ਅਸੀਂ ਜਿਹੜੇ ਇਹ ਜਿਨ੍ਹਾਂ ਤੋਂ ਉਹਨਾਂ ਨੇ ਸਲੈਂਸਰ ਫਿੱਟ ਕਰਾਏ ਸੀ ਉਹ ਸਾਡੇ ਇੱਥੇ ਬਠਿੰਡੇ ਤੋਂ ਵੀ ਆ ਤੇ ਕੁਝ ਮਾਨਸਾ ਦੇ ਆ ਉਹਨਾਂ ਨੂੰ ਅਸੀਂ ਆਇਡੈਂਟੀਫਾਈਡ ਕਰ ਲਿਆ ਤੇ ਉਹਨਾਂ ਨੂੰ ਵੀ ਇੱਕ ਵਾਰੀ ਅਸੀਂ ਸਖਤ ਵਾਰਨਿੰਗ ਦਿੱਤੀ ਆ ਤੇ ਵਰਨਾ ਜੋ ਆਪਣੇ ਇਸ ਕੰਮ ਤੋਂ ਬਾਝ ਆ ਜਾਣ ਤੇ ਉਹਨਾਂ ਦੇ ਵਰਕ ਲਾਭ ਵੀ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਤੇ ਸਾਡੇ ਜਿਹੜੇ ਇਹ ਮਕੈਨਿਕ ਆ ਜਿਹੜੇ ਇਹ ਫਿੱਟ ਕਰਦੇ ਆ ਉਹਨਾਂ ਨੂੰ ਵੀ ਸਾਡੇ ਵੱਲੋਂ ਸਖਤ ਚੇਤਾਵਨੀ ਆ ਵੀ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਕੋਈ ਇਹਨਾਂ ਦੇ ਇਹ ਜੇ ਸਲੈਂਸਰ ਲਾਉਂਦਾ ਸਾਡੇ ਨੋਟਿਸ ਦੇ ਵਿੱਚ ਆ ਗਿਆ ਤਾਂ ਸਖਤ ਕਾਰਵਾਈ ਅਸੀਂ ਅਮਲ ਵਿੱਚ ਲਿਆਵਾਂਗੇ ਜਿਹੜੇ